मैं सुनील जाखड़ जी के साथ हूँ जी। पहले दिन से मेरा स्टैंड बिल्कुल क्लियर है, बिल्कुल स्पष्ट है। मैं सुनील जाखड़ के साथ हूँ।
छोड़ के भाजपा ज्वाइन कर ली।
हाँ जी।
तो क्या आप भी उसी राह पे?
मैं बिल्कुल, जहां सुनील जाखड़ जी होंगे, मैं वहीं होऊंगा जी।
तो आप 2027 में दिखने वाले हैं भाजपा के अंदर?
वो तो अब 27 में अगर कोई वो मौका देंगे तो जरूर, एंड बाकी अबोहर के लोगों ने फैसला करना है, उनको मेरा अगर फैसला ठीक लगता है। हाँ जी।
ਖੇਤੀ ਨੀਤੀ ਨੂੰ ਕਿਵੇਂ ਦੇਖਦੇ ਹੋ?
ਨਹੀਂ, ਖੇਤੀ ਨੀਤੀ ਦੇ ਉੱਤੇ ਕੋਈ ਗੱਲ ਹੀ ਨਹੀਂ ਹੋਈ ਜੀ। 6 ਮਹੀਨੇ ਹੋ ਗਏ, ਫਾਰਮਰ ਕਮਿਸ਼ਨ ਨੇ, ਪੰਜਾਬ ਦੇ ਫਾਰਮਰ ਕਮਿਸ਼ਨ ਨੇ ਸਰਕਾਰ ਨੂੰ ਸੌਂਪ ਦੀ ਤੇ ਇੰਨਾ ਪੈਸਾ ਲੱਗਿਆ, ਇੰਨਾ ਟਾਈਮ ਲੱਗਿਆ, ਐਂਡ ਅੱਜ ਜਿੰਨੇ ਵੀ ਮਸਲੇ ਸਾਰੇ ਖੇਤੀਬਾੜੀ ਨਾਲ ਜੁੜੇ ਹੋਏ ਆ ਤੇ ਉਹਦੇ ਉੱਤੇ ਕਿਉਂ ਨਹੀਂ ਚਰਚਾ ਹੋ ਰਹੀ? ਮਤਲਬ ਜਿਹੜਾ ਨਿਚੋੜ ਹੈ ਸਾਰਾ ਉੱਥੋਂ ਹੀ ਨਿਕਲੂਗਾ। ਹੁਣ ਅੱਜ ਜਿਹੜਾ ਆਪਾਂ ਮਾਰਕੀਟਿੰਗ ਵਾਲਾ ਜਿਹੜਾ ਬਿੱਲ ਹੈ, ਉਹਦੇ ਉੱਤੇ, ਜਿਹੜੀ ਬਿੱਲ ਵੀ ਨਹੀਂ ਹੈ ਸਾਰੀ, ਉਹਦੇ ਉੱਤੇ ਚਰਚਾ ਜਿਹੜੀ ਹੋ ਰਹੀ ਹੈ, ਕੇਂਦਰ ਸਰਕਾਰ ਨੇ ਸੁਝਾਅ ਮੰਗੇ ਸੀ, ਇਹਦੇ ਉੱਤੇ ਵੀ ਰਾਜਨੀਤੀ ਹੋ ਰਹੀ ਹੈ। ਆਪਾਂ ਕੀ ਸੁਝਾਅ ਭੇਜੇ, ਉਹ ਐਟਲੀਸਟ ਸਾਨੂੰ ਦੱਸ ਦੇ, ਉਹਦੇ ਉੱਤੇ ਆਪਾਂ ਚਰਚਾ ਕਰਦੇ ਵੀ ਪੰਜਾਬ ਨੂੰ ਕੀ ਸੂਟ ਕਰਦਾ ਹੈ, ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਮਜ਼ਦੂਰ ਨੂੰ ਕੀ ਸੂਟ ਕਰਦਾ ਹੈ।